ਫੜਾ ਦੇ ਪੁੱਤ ਪਾਣੀ। ਸ਼ੱਕਰ ਫੜਾ ਦੇ, ਸ਼ੱਕਰ ਵਾਲਾ ਡੱਬਾ।
ਕਹਿ ਕਰ ਦੋ ਤਿਆਰ। ਤੇਗ ਫੀਮੇਲ ਡੌਗ ਨੂੰ ਕੜਾਹੀ ਪਾਉਣ ਚੱਲਿਆ। ਆ ਦੇਖੀ ਤੇ। ਚਲੋ ਜੀ, ਉਧਰ ਸਾਈਕਲ ਤੇ, ਸਾਈਕਲ ਤੇ ਚੱਲਾਂਗੇ ਪੁੱਤ। ਚਲੋ ਆਜੋ। ਹਾਂਜੀ, ਆਪਣੇ ਸੂਇਓਂ ਪਾਰ ਫੀਮੇਲ ਦੋ ਡੌਗ ਸੂਈਆਂ ਸੀ ਤੇ ਉਹਨਾਂ ਨੂੰ ਕੜਾਹੀ ਕਰਕੇ ਤੇਗ ਪਾਉਣ ਚੱਲਿਆ। ਚੱਲਦੇ ਹਾਂ ਅਸੀਂ। ਚੱਲ ਤੇਗ, ਚੱਲੀਏ ਫਿਰ। ਕਾਹਦੇ ਤੇ ਚੱਲੀਏ? ਸਾਈਕਲ ਕਿੱਥੇ ਆਪਣਾ? ਦੂਰ ਆ। ਉਹ ਇਹਦੀ ਚਾਬੀ ਲਈ ਹੈ ਨਾ। ਚਲੋ ਚਾਬੀ ਲੈ ਕੇ ਆਉਣੇ ਆ, ਸਕੂਟਰੀ ਤੇ ਚੱਲ ਵੜਦੇ। ਚਲੋ ਇੱਥੇ ਰੱਖ ਦੇ, ਇੱਥੇ ਰੱਖ ਦੇ। ਤੇ ਕਿੱਥੇ ਜਾ ਰਹੇ ਆ ਆਪਾਂ ਪੁੱਤ? ਕਿੱਥੇ ਜਾ ਰਹੇ ਆ? ਤੂਏ? ਤੂਇਆਂ ਨੂੰ ਰੋਟੀ ਪਾਉਣ? ਹਾਂ, ਰੋਟੀ ਖਾਣਗੇ? ਇੱਧਰ, ਇੱਧਰ ਮੂੰਹ ਕਰਕੇ ਦੱਸ। ਇੱਧਰ, ਇੱਧਰ। ਰੋਟੀ ਖਾਣਗੇ ਤੂਏ? ਅੱਛਾ, ਐਂ ਦੱਸ ਦੇ ਤੇਗਾ, ਕਿੱਥੇ ਨੇ ਤੂਏ? ਕਿੱਧਰ ਆ? ਹੱਥ ਕਰਕੇ ਦੱਸੀਂ। ਕਿੱਥੇ ਪੁੱਤ ਤੂਏ? ਦੱਸ ਦੇ। ਕਿੱਥੇ ਆ ਤੂਏ? ਤੂਏ ਕਿੱਥੇ ਆ? ਕਿੱਧਰ? ਅੱਛਾ, ਖੁਸ਼ੀ ਹੋਊਗੀ, ਖੁਸ਼ ਆ ਪੂਰਾ। ਇਹ ਕੀ ਹੈ, ਸੂਆ? ਹਾਂ, ਹਾਂ। ਮਾਈ ਹੈ ਇਹਦੇ ਚ। ਲਓ ਜੀ, ਤੇ ਕਹਿੰਦਾ ਆਪਾਂ ਫੀਮੇਲ ਡੌਗ ਨੂੰ ਰੋਟੀ ਤੇ ਪ੍ਰਸ਼ਾਦ ਪਾ ਕੇ ਆਉਣਾ, ਵੀ ਬੱਚੇ ਛੋਟੇ ਆ, ਹਨਾ? ਕਿੱਡੇ ਕਿੱਡੇ ਕੁ ਸੀ ਬੱਚੇ ਉਹ ਤੇਗ? ਬੱਚੇ ਕਿੱਡੇ ਕਿੱਡੇ ਸੀ ਪੁੱਤ? ਅੱਛਾ। ਕਿੱਥੇ ਦੱਸੀਂ? ਕਿੱਥੇ? ਹੱਥ ਕਰਕੇ ਦੱਸ। ਹੱਥ। ਉੱਥੇ ਆ। ਕਿੰਨੇ ਕਿੱਡੇ ਕੁ ਸੀ? ਛੋਟੇ ਛੋਟੇ? ਕਿੰਨੇ? ਅੱਛਾ। ਤੈਨੂੰ ਵੱਢਿਆ ਤਾਂ ਨਹੀਂ ਉਹਨਾਂ ਨੇ? ਕਿਵੇਂ ਕਰਦੇ ਸੀ ਤੂਏ? ਅੱਛਾ, ਐਂ ਕਰਦੇ ਸੀ। ਅੱਛਾ, ਤੈਨੂੰ ਡਰ ਨਹੀਂ ਲੱਗਦਾ? ਡਰਦਾ ਤੂੰ?
ਤਾਂ ਉਹ ਕਤੂਰੇ ਕਿਵੇਂ ਕਹਿੰਦੇ ਸੀ ਤੈਨੂੰ? ਕਿਵੇਂ? ਅੱਛਾ, ਹੁਣ ਜੇ ਵੱਢਿਆ ਉਹਨਾਂ ਨੇ ਫੇਰ? ਹੈਂ? ਵੱਢ ਵੀ ਜਾਣੇ, ਕਿਵੇਂ ਵੱਢਦੇ ਆ? ਕੀ ਪਾ ਕੇ ਆਉਣਾ ਉਹਨਾਂ ਨੂੰ ਹੁਣ ਤੂੰ? ਕੀ? ਪੋਤੀ? ਕਿੰਨੀਆਂ ਨੇ? ਚਾਰ? ਚਾਰ ਰੋਟੀਆਂ ਨਾਲ ਰੱਜ ਜਾਣਗੇ ਦੱਸ? ਚਾਰ ਰੋਟੀਆਂ ਨਾਲ ਰੱਜ ਜਾਣਗੇ? ਉਹਨਾਂ ਨੂੰ ਠੰਡ ਨਹੀਂ ਲੱਗਦੀ ਹੋਣੀ? ਕਿੱਥੇ ਲੁਕੇ ਹੋਏ ਸੀ ਉਹ? ਚੱਲ ਰੋਟੀ ਪਾ। ਆਇਆ ਪੁੱਤ, ਆ ਜਾ, ਉੱਧਰ ਆ ਜਾ। ਬੁਲਾ ਲਾ। ਬੁਲਾ ਲਾ, ਬੁਲਾ ਲਾ। ਆ ਗਈ। ਆ ਗਈ। ਬੁਲਾ ਲਾ। ਆ ਜਾ। ਤੋ, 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 ਤੋ। ਆ ਜਾ, ਪਾ। ਲੈ ਪਾ। ਉਹ ਤੇ ਪਾ। ਹਾਂ। ਲੈ, ਇੱਧਰ, ਇੱਧਰ ਪਾ। ਇੱਥੇ ਪਾ ਦੇ। ਤੇ ਕਿੰਨੀ ਖੁਸ਼ੀ ਮਿਲਦੀ? ਕੀ? ਕਿੰਨੀ ਖੁਸ਼ੀ ਮਿਲਦੀ ਪੁੱਤ? ਕਿੰਨੀ ਖੁਸ਼ੀ ਮਿਲੀ? ਹਾਂ। ਹੋਰ ਪਾ ਦੇ ਪੁੱਤ, ਹੋਰ ਪਾ ਦੇ, ਇਹਦੇ ਚੋਂ ਕੱਢ ਕੇ। ਲਿਫਾਫੇ ਚ ਕੱਢ ਕੇ ਪਾ ਦੇ। ਹਾਂ, ਹਾਂ। ਲਓ।
ਕਿਉਂ ਤੇਗ, ਕਿੰਨੀ ਖੁਸ਼ੀ ਮਿਲਦੀ ਪੁੱਤ? ਹੈਂ? ਠੀਕ ਆ ਹੁਣ? ਹੁਣ ਪ੍ਰਸ਼ਾਦ ਪਾਈਏ? ਉਹ ਕਤੂਰਾਂ ਨੂੰ ਨਹੀਂ ਪਾਉਣੀ? ਇਹ ਖੜ, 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 ਇਹਨੂੰ ਇੱਕ ਪਾ ਦੇ, ਇੱਕ ਪਾ ਦੇ, ਖੜ। ਖੜੇ, ਖੜੇ, ਇਹ ਤੇ ਪ੍ਰਸ਼ਾਦ ਪਾ ਦੇਣਾ। ਲਓ, ਪਾ ਦੋ। ਬੁਲਾਈਂ ਉਹਨੂੰ, ਬੁਲਾਈਂ। ਬੁਲਾ ਲਓ, ਬੁਲਾ। ਪ੍ਰਸ਼ਾਦ ਵੀ ਪਾ ਦਈਏ? ਹਾਂ, ਹਾਂ, ਇਹਨੇ ਦੁੱਧ ਪਿਆਉਣਾ ਪੁੱਤ ਬੱਚਿਆਂ ਨੂੰ। ਉਹ ਲਿਫਾਫਾ ਚੱਕ ਲਿਆ, ਉਹ ਲਿਫਾਫਾ ਚੱਕ ਲਿਆ ਉੱਧਰੋਂ, ਉਹ ਲਿਫਾਫਾ ਚੱਕ ਲਿਆ, ਫਿਰ ਆਪਾਂ ਪ੍ਰਸ਼ਾਦ ਪਾਉਣੇ ਆ। ਲਿਆ, ਲਿਆ ਪੁੱਤ। ਹਾਂ, ਹਾਂ, ਕੁਛ ਨਹੀਂ ਕਹਿੰਦੀ। ਲਿਫਾਫਾ ਚੱਕ ਲਿਆ, ਲਿਫਾਫਾ ਚੱਕ ਲਿਆ, ਉਹ ਲਿਫਾਫਾ, ਉਹ ਦੇਖ, ਲਿਆਓ ਭੱਜ ਕੇ। ਲਓ ਜੀ, ਤੇਗ ਲਿਫਾਫਾ ਚੱਕਣ ਗਿਆ, ਕਿੰਨਾ ਖੁਸ਼ ਹੈ। ਆ ਜਾਓ ਜੀ। ਉਹਨਾਂ ਨੂੰ ਪਾਉਣਾ? ਖੜ੍ਹ, ਆਪਾਂ ਇੱਟਾਂ ਚੱਕ ਲਈਏ। ਹੈਂ? ਉਹਨਾਂ ਨੂੰ ਪਾਉਣਾ? ਕਿਹਨਾਂ ਨੂੰ? ਉਹਨਾਂ ਨੂੰ ਪਾਉਣਾ ਪੁੱਤ। ਇਹ ਦੁੱਧੂ ਪੀਊ। ਆ ਜਾਓ। ਖੜੇ, ਖੜੇ, ਖੜੇ। ਖੜੇ, ਹਟਾਈਂ ਨਾ, ਉਰੇ ਆ ਜਾ, ਉਰੇ ਆ ਜਾ। ਗਰਮ ਆ ਨਾ? ਤੇ ਖੁਸ਼ ਹੈ? ਕਿੰਨਾ ਹੈਪੀ ਹੈ? ਕਿੰਨਾ ਖੁਸ਼ ਹੈ ਪੁੱਤ?
ਉਹਨਾਂ ਨੂੰ ਪਾਉਣੇ? ਉਹਨਾਂ ਨੂੰ ਪਾ ਤਾ ਦਿੱਤੀ। ਉਹਨਾਂ ਨੂੰ ਪਾ ਤਾ ਦਿੱਤੀ। ਕਿਹਨਾਂ? ਉਹਨਾਂ ਨੂੰ ਪਾਤੀ ਪੁੱਤ?
ਪਾਤੀ?
ਹਾਂ, ਪਾਤੀ ਸੀ ਉਹਨਾਂ ਨੂੰ ਆਪਾਂ।
ਆਈ।
ਹਾਂ। ਹੈਂ? ਇਹਨੇ ਦੁੱਧੂ ਨਹੀਂ ਪੀਤਾ ਇਹਨਾਂ ਨੇ?
ਦੁੱਧੂ।
ਹਾਂ।
ਦੁੱਧੂ। ਦੁੱਧੂ।
ਹੈਂ। ਕਿੰਨਾ ਖੁਸ਼ ਹੈ ਦੇਖ? ਤੇ ਕਿੰਨਾ ਖੁਸ਼ ਹੈ? ਹੈਂ? ਅੱਛਾ।
ਪਹਿਲਾਂ ਇੱਥੇ ਸੂਈ ਸੀ ਖੁੰਝੇ ਦੀ, ਸੂਈਆਂ ਦੀ।
ਹਾਂ।
ਉੱਥੇ ਤੇ ਲੱਕੜਾਂ ਜੇ ਚੱਕ ਕੇ ਉਹਦੇ ਕੋਲ ਲੈ ਗਏ। ਉਹ ਇੱਥੇ ਘੋਨਾ ਜਿਹਾ ਪੱਟਿਆ ਪਿਆ ਸੀ ਇੱਥੇ।
ਮੈਂ ਦੇਖਿਆ ਸੀ, ਪਰਸੋਂ ਦੇਖਿਆ ਸੀ।
ਹਾਂ।
ਆ ਬਾਬੇ ਨੂੰ ਕਹਿ ਦੇ, ਬਾਬੇ ਨੂੰ ਕਹਿ ਹੈਲੋ, ਹੈਲੋ ਕਰਿਆ ਬਾਬੇ ਨਾਲ, ਹੈਲੋ ਕਰਿਆ ਬਾਬੇ।
ਹੈਲੋ, ਵਾਹ ਬੱਚੀ ਤੇਰੇ।
ਇਹਦਾ ਬਾਹਲਾ ਪਿਆਰ ਆ ਜੀ।
ਹੈਂ?
ਇਹਦਾ ਬਾਹਲਾ ਪਿਆਰ ਹੈ।
ਅੱਛਾ ਜੀ।
ਹਾਂ, ਇਹ ਤਾਂ ਬਸ ਤੁਸੀਂ ਐਂ ਦੇਖ ਲਓ ਵੀ ਮੈਨੂੰ ਸਵੇਰ ਦਾ ਕਹੀ ਜਾਂਦਾ ਰੋਟੀ ਪਾ ਕੇ ਆਈਏ।
ਹਾਂ।
ਤੇ ਉਹ ਮੈਂ ਰੋਜ਼ ਲੈ ਕੇ ਆਉਂਦਾ ਜੀ।
ਹਾਂ, ਆਹ ਤਾਂ ਬੱਦੀ ਦੇ ਨੇ ਇਹਦੇ, ਕਤੂਰੇ ਆਹ ਤਾਂ ਬੱਦੀ ਦੇ ਇਹਦੇ।
ਇਹਦੇ ਆ ਜੀ, ਹਾਂਜੀ।
ਉਹ ਪਹਿਲਾਂ ਲੈ ਗਈ, ਉਹਦੇ ਆਹ ਖੁੰਡ ਜਿਹੀ ਚ ਲੈ ਗਈ ਭਾਈ, ਠੰਡੇ ਥਾਂ। ਉਹ ਡੂੰਘੀ ਵਾਹਲੀ ਆ।
ਹਾਂ, ਚੂਕਦੇ ਦੇਖੇ ਸੀ ਜੀ ਮੈਂ ਪਰਸੋਂ ਚੌਥੇ।
ਇਹ ਤੈਨੂੰ ਮੈਂ ਦੱਸਿਆ ਕਿਸੇ ਨੇ?
ਕਿੱਥੇ ਆ ਕਤੂਰੇ ਪੁੱਤ? ਨਹੀਂ, ਕਤੂਰੇ। ਛੋਟੇ ਛੋਟੇ ਕਿੱਥੇ ਆ? ਆਹ ਛੋਟੇ ਕਤੂਰੇ ਦੱਸ, ਇੱਧਰ ਆ।
ਓਏ, ਇਹ ਦੱਸ ਵੱਡੇ ਨੇ।
ਅੱਛਾ।
ਇੱਕ ਦਿਨ ਤਾਂ ਇਕੱਠੇ ਹੀ ਬੈਠੇ ਸੀ ਸਾਰੇ। ਜੇ ਬੈਂਗਣ ਵਿੱਚ ਵੱਡੇ ਛੋਟੇ ਬੈਂਗਣ, ਮੈਂ ਆਖਿਆ ਯਾਰ ਕੁੱਤੀ ਦੂਜੀ ਲਵੇ। ਉਹ ਲਾਲ ਕੁੱਤੀ ਦਾ ਪਰ। ਹਾਂ। ਉਹਦੇ ਪੀ ਗਏ 11। ਇਹਦੇ ਦੀ ਪੰਜ। ਪੰਜ, ਇਹਦਾ ਪੰਜ ਹੀ, ਇਹਦੀ ਕੋ ਸਾਡੇ ਆਹ ਹੀ ਲੈ ਗਏ ਖੇਤ ਵਾਲੇ। ਇਹਦੇ ਚਾਰ ਰਹਿ ਗਏ ਇੱਥੇ। ਇਹਦਾ ਵੱਢਦੀ ਨਾ ਦੂਜੇ ਕੁੱਤੀ ਨੂੰ, ਕੁੱਤੀ ਨੂੰ। ਉਹ ਨਹੀਂ ਵੱਢਦੀ, ਮੌਜਾਂ ਦਾ ਪੈ ਜਾਂਦੀ। ਹਾਂ, ਖੜੀ ਚੱਕਾ ਹੀ ਨਹੀਂ, ਝੋਟੇ ਜਿਹੀ ਉਹਦਾ, ਐਡੀ ਕੁੱਤੀ ਹੈ।
ਮੈਂ ਦੇਖਿਆ ਜੀ,
ਲਾਲ। ਲਾਲ ਉੱਥੇ ਫਿਰਦੀ ਆ।
ਡਿੱਗੇ ਜੇ ਕੰਨਾਂ ਵਾਲੀ।
ਹਾਂ, ਹਾਂ। ਨਹੀਂ, ਐਂ ਹੀ ਨੇ ਕੰਨ ਜਿਹਦੇ। ਉਹ ਗੁੱਸੇ ਦੀ ਹੈ।
ਮੈਂ ਦੇਖਿਆ ਜੀ।
ਆਹੀ ਵੱਡੀ ਹੈ। ਜਵਾਕ ਜੇ ਲੈ ਜਾਂਦੇ ਨੇ। ਹਾਂ। ਹਰ ਵੇਲਾ ਜਦੋਂ ਐਡਾ ਹੋ ਜਾਂਦਾ, ਪਤਾ ਪੂਰਾ ਪਾਲਦੇ ਨੇ ਵਧੀਆ। ਬਿਸਕੁਟ ਪਾ ਕੇ। ਮੈਂ ਕਿਹਾ ਪਤਾ ਨਹੀਂ ਕਿਹੜਾ ਦੀ ਮਰ ਜਾਣਾ।
ਹੂੰ।
ਇਹ ਬੱਚੇ।
ਤੇਗਾ, ਕਿੱਥੇ ਆ ਕਤੂਰੇ?
ਉਹਦੇ, ਉਹਦੇ।
ਆ ਬਾਬੇ ਨਾਲ ਹੈਲੋ ਕਰ ਲਾ।
ਬਾਗੀ ਬਾਗੀ ਉਹਦੇ ਬਾਗੀ ਡਰਦੀ ਆ ਡੋਡੀ, ਜਦੋਂ ਜੀ ਕਰਾ ਖਾ ਲੂਗੀ। ਉਹ ਕੋਈ ਨਾਂ ਲੈ ਕੇ ਆਇਆ ਉਹ ਕੀ ਆਪਣੇ।
ਕਿੱਥੇ ਦੱਬਤੀ ਦਿੱਤੇ ਰੋਟੀ?
ਉਧਰ। ਉਹ ਮੈਂ ਕਿਹਾ ਜਵਾਕ ਜਿਹਾ ਬੋਲਦਾ ਇੱਥੇ ਵੀ ਜਾਂਦੇ ਆ, ਹੋਰ।
ਚੱਲਿਆ, ਉਹ ਗਈ ਆ ਤਾਂ ਉਹ ਦੱਬੀ ਜਾਂਦੀ ਹੈ ਰੋਟੀ।
ਵੀ ਜਾਊ ਬਸ।
ਚੱਲ ਠੀਕ ਹੈ, ਚੱਲੀਏ ਤੇਗ। ਬਾਏ ਕਰ ਦੇ ਕਤੂਰਿਆਂ ਨੂੰ, ਬਾਏ। ਤੇਗ, ਕੱਲ ਤੈਨੂੰ ਕਿਵੇਂ ਵੱਢਦੇ ਸੀ ਪੁੱਤ ਕਤੂਰੇ? ਕਿਵੇਂ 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 ਕਰਦੇ ਸੀ? ਨਹੀਂ, ਕਤੂਰੇ ਕਿਵੇਂ ਕਰਦੇ ਸੀ ਕੱਲ?
ਹੈਂ?
ਦੇਖ, ਬਾਬੇ ਨੂੰ ਦੱਸ ਦੇ ਵੀ ਕਤੂਰੇ ਕਿਵੇਂ ਵੱਢਦੇ ਸੀ। ਤੂੰ ਡਰ ਗਿਆ ਸੀ?
ਨਾ। ਅਰੇ ਕੁੱਤੋ ਪਈਆਂ ਕਈ ਉੱਥੇ ਖਾ ਲਈ। ਯਾ ਵਿਚਾਰੀ ਡਰ ਮੈਂ ਬਾਹਰ ਗਿਆ। ਭੈਣ ਹੈ, ਭੈਣ ਕਿਸ ਚੀਜ਼ ਦੀ। ਵਾਹਿਗੁਰੂ।
ਆ ਜਾ, ਆ ਜਾ, ਆ ਜਾ। ਨਹੀਂ ਨਹੀਂ, ਖਾ ਲਾਂਦੇ ਪੁੱਤ।
ਖਾ ਲੈ, ਖਾ ਲੈ, ਰੱਜ ਲੈਣ, ਉਹ ਡਰਦੀ ਆ।
ਮੈਂ ਤਾਂ ਹੀ ਕੋਲੇ ਖੜਾ। ਉਹ ਇਹਨੂੰ ਵੱਢਦੀ ਆ, ਖਾਣ ਨਹੀਂ ਦਿੰਦੀ।
ਉਹ ਚਿੱਟੀ ਡਰਦੀ ਆ।
ਦੇਖੋ ਪੁੱਤ, ਖਾਣ ਨਹੀਂ ਦਿੰਦੀ ਇਹਨੂੰ। ਹੂੰ।
ਦਾਦੀ।
ਹਾਂ, ਉਹ ਡਰਦੀ ਹੈ ਤੋਂ। ਹੂੰ।
ਦਾਦੀ। ਓਏ।
ਹੋਰ?
ਓਏ।
ਉਹ ਖਾਣ ਨਹੀਂ ਦਿੰਦੀ ਇਹਨੂੰ, ਇਹਨੂੰ ਮਾਰਦੀ ਆ ਨਾ।
ਦਾਦੂ।
ਹਾਂ।
ਦਾਦੂ। ਦਾਦਾ।
ਪ੍ਰਸ਼ਾਦ ਇਹਨੇ ਵੀ ਖਾ ਲਿਆ ਹਨਾ, ਹਨਾ?
ਤਾ।
ਕੀ ਹੋ ਗਿਆ?
ਦੁੱਧੂ।
ਹਾਂ।
ਦੁੱਧੂ।
ਇਹਦੇ ਬੱਚੇ ਕਿੱਥੇ ਆ? ਕਤੂਰੇ ਕਿੱਥੇ ਇਹਦੇ?
ਓਏ।
ਕਿੱਥੇ ਆ ਪੁੱਤ?
ਉਦੂ।
ਅੱਛਾ।
ਦਾਦਾ।